ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਏਕੇ ਟੈਕਸ ਬ੍ਰਾਂਡ ਦੇ ਪ੍ਰਿੰਟ ਸੂਟ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਦਾ ਜੀ। ਬਹੁਤ ਸੋਹਣੀ ਆਫਰ ਲਾਤੀ, ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਦਾ ਜੀ। ਡਿਜ਼ਾਈਨ ਬਹੁਤ ਪਿਆਰੇ ਨੇ। ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ। ਏਕੇ ਟੈਕਸ ਬ੍ਰਾਂਡ ਦੇ ਡਿਜ਼ਾਈਨ ਨੇ ਜੀ। ਜਲਦੀ ਜਲਦੀ ਬੁੱਕ ਕਰੀ ਚਲੋ, ਨਾਲ ਦੀ ਸਟਾਕ ਨੀਲ ਹੋ ਜਾਂਦਾ ਜੀ ਇਹਦਾ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਪੰਜ ਮੀਟਰ, ਡਿਜ਼ਾਈਨ ਬਹੁਤ ਪਿਆਰੇ ਨੇ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ, ਸਾਰੇ ਬਹੁਤ ਸੋਹਣੇ ਸੂਟ ਨੇ। ਗਰਮੀਆਂ ਦਾ ਗਰਮੀਆਂ ਦਾ ਨਜ਼ਾਰਾ ਪੂਰਾ, ਵਧੀਆ ਕੱਪੜਾ ਜੀ। ਦੇਖੋ ਜੀ, ਕਾਫੀ ਮਹਿਰੂਨ ਕਲਰ ਦੇ ਵਿੱਚ ਆ। ਦੇਖੋ, ਬਹੁਤ ਸੋਹਣਾ ਬਰੀਕ ਪ੍ਰਿੰਟ ਦਾ ਡਿਜ਼ਾਈਨ ਹੈ। ਆ ਦੇਖੋ, ਲਾਈਟ ਪਰਪਲ ਕਲਰ ਦੇ ਵਿੱਚ ਆ ਗਿਆ ਜੀ, ਨਵਾਂ ਕਲਰ ਆ। ਦੇਖੋ, ਆ ਦੇਖੋ, ਬਰੀਕ ਬੂਟੀ ਕਾਫੀ ਕਲਰ ਦੇ ਵਿੱਚ ਆ ਗਿਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲਿਓ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਬਹੁਤ ਸੋਹਣਾ ਸੂਟ ਹੈ, ਪੰਜ ਮੀਟਰ ਤਿੰਨ ਸੌ ਪੰਜਾਹ ਦਾ ਓਨਲੀ। ਲਓ ਜੀ, ਪੀਚ ਕਲਰ ਦੇ ਵਿੱਚ ਆ, ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ। ਲਾਈਟ ਸ਼ੇਡ ਨੇ ਜੀ, ਗਰਮੀ ਵਾਲੇ ਕਲਰ ਨੇਗੇ। ਆ ਦੇਖੋ ਜੀ, ਮਹਿੰਦੀ ਰੰਗ ਦੇ ਵਿੱਚ ਆ ਗਿਆ, ਕਿੰਨਾ ਸੋਹਣਾ ਲੱਗ ਰਿਹਾ ਡਿਜ਼ਾਈਨ। ਸਾਰੇ ਟੌਪ ਟੌਪ ਦੇ ਡਿਜ਼ਾਈਨ ਆਏ ਨੇ। ਪੰਜ ਮੀਟਰ ਤਿੰਨ ਸੌ ਪੰਜਾਹ ਦਾ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ। ਤੁਸੀਂ ਖੋਲ ਕੇ ਦਿਖਾਓ ਜੀ। ਨਹੀਂ, ਪੰਜ ਮੀਟਰ ਸੂਟ ਤਿੰਨ ਸੌ ਪੰਜਾਹ ਦਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸਿਰਫ ਤਿੰਨ ਸੌ ਪੰਜਾਹ ਦਾ ਜੀ, ਪੰਜ ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ, ਤਿੰਨ ਸੌ ਪੰਜਾਹ ਰੁਪਏ ਦਾ ਸੇਲ ਧਮਾਕਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਤਿੰਨ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ। ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ ਹੈ, ਚਾਰ ਦੀ ਸੌ ਹੈ ਜੀ। ਆਲ ਇੰਡੀਆ ਇੱਕ ਸੂਟ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ। ਆਲ ਇੰਡੀਆ ਡਿਲੀਵਰੀ ਚਾਰਜਸ ਇਹੀ ਨੇ ਜੀ, ਕੋਈ ਵੱਧ ਘੱਟ ਨਹੀਂ। ਸਾਡੇ ਸਾਰੇ ਸਾਰੇ ਕਿਤੇ ਚਾਰਜ ਇੱਕੋ ਹੀ ਨੇ। ਖੋਲ ਕੇ ਦਿਖਾਓ ਜਲਦੀ ਜਲਦੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਸੂਟ ਹੈ। ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਜਲਦੀ ਜਲਦੀ ਦੇਖੀ ਚਲੋ ਜੀ, ਬੁੱਕ ਕਰੀ ਚਲੋ। ਬਹੁਤ ਪਿਆਰੇ ਡਿਜ਼ਾਈਨ ਨੇ। ਤਿੰਨ ਸੌ ਪੰਜਾਹ ਦਾ ਪੰਜ ਮੀਟਰ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ ਜੀ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ, Alisher showroom Bhikhi.